ਅਸਲਾਮ ਅਲੈਕਮ ਜੀ, ਮੈਂ ਇਸ ਵਕਤ ਖੜਾ ਹਾਂ ਗਾਜ਼ੀਆਬਾਦ ਲਾਹੌਰ ਦੇ ਅੰਦਰ ਤੇ ਸਾਡੇ ਨਾਲ ਭਾਈ ਮਰਦਾਨਾ ਜੀ ਦੀ ਫੈਮਿਲੀ ਹੈ, ਉਹਨਾਂ ਦੀ ਆਲ ਔਲਾਦ ਖੜੀ ਹੈ, ਉਹਨਾਂ ਦੀ ਅਠਾਰਵੀਂ ਵੰਸ਼ ਹੈ ਜੀ।
ਹਾਂਜੀ।
ਥੋੜਾ ਜਿਹਾ ਆਪਣੇ ਬਾਰੇ 'ਚ ਦੱਸੋ, ਕਿੱਥੇ ਆ, ਕਿੰਨਵੀਂ ਵੰਸ਼ ਹੈ, ਕੀ ਕਰ ਰਹੇ ਹੋ ਅੱਜ ਕੱਲ?
ਅੱਛਾ ਜੀ, ਮੇਰਾ ਨਾਮ ਹੈਗਾ ਜੀ ਭਾਈ ਨਈਮ ਤਾਹਿਰ ਲਾਲ, ਅਠਾਰਵੀਂ ਅੰਸ਼ ਬੰਸ ਬਾਬਾ ਮਰਦਾਨਾ ਜੀ ਦੀ, ਔਰ ਅਸੀਂ ਕੀਰਤਨ ਨਾਲ ਜੁੜੇ ਆ। ਭਾਈ ਲਾਲ ਜੀ ਜਿਹੜੇ ਮੇਰੇ ਵਾਲਦ ਸਾਹਿਬ ਸਨ, ਸਤਾਰਵੀਂ ਅੰਸ਼ ਬੰਸ ਭਾਈ ਲਾਲ ਜੀ, ਉਹ ਜੋੜ ਕੇ ਗਏ ਸੀ ਤੇ ਅਸੀਂ ਉਹਨੂੰ ਲੈ ਕੇ ਤੁਰਦੇ ਪਏ ਆ। ਤੇ ਉਹ ਤੁਰਦੇ ਤੁਰਦੇ ਇੱਥੋਂ ਤੱਕ ਹੋ ਗਿਆ ਕਿ ਸਾਡੇ ਘਰ ਸੰਗਤ ਆਉਣਾ ਸ਼ੁਰੂ ਹੋ ਗਈ ਹੈ, ਕਿ ਜਿਹੜੀ ਵਿਕਾਸ ਭਾਈ ਨੇ ਜਿਹੜਾ ਇੱਕ ਇੰਟਰਵਿਊ ਕੀਤਾ ਸੀ ਖੁਸ਼ੀ ਹੋਰਾਂ ਦੇ ਨਾਲ, ਤੇ ਉਹਦੀ ਵਜ੍ਹਾ ਤੋਂ ਥੋੜਾ ਪ੍ਰਮੋਟ ਹੋਣਾ ਸ਼ੁਰੂ ਹੋ ਗਿਆ। ਤੇ ਸਾਡੀ ਖੁਆਇਸ਼ ਹੈ ਕਿ ਗੁਰੂ ਨਾਨਕ ਜੀ ਨੇ ਕਿਹਾ ਸੀ ਕਿ ਇੱਕ ਮਰਦਾਨਿਆਂ ਤੇਰੀਆਂ ਇੱਕੀ ਕੁਲਾਂ ਤਾਰੀਆਂ, ਤੇ ਸਾਡੀ ਖੁਆਇਸ਼ ਹੈ ਤਾਂ ਕਿਉਂਕਿ ਐਜ਼ ਏ ਪਾਰਟੀ ਲੀਡਰ ਮੇਰੀ ਖੁਆਇਸ਼ ਹੈ ਕਿ ਅਸੀਂ ਇੱਕੀ ਤੋਂ ਇਕੱਤੀ ਤੱਕ ਜਾਈਏ, ਔਰ ਇਹ ਜਿਹੜੇ ਬੱਚੇ, ਜਿਵੇਂ ਤੁਸੀਂ ਕਹਿ ਰਹੇ ਸੀ ਅੱਗੇ ਨਹੀਂ ਲੱਗਦੇ ਪਏ, ਇਹ ਅੱਗੇ ਲੱਗਣ, ਸਿੱਖਣ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਜਦੋਂ ਸਾਡੇ ਇੰਝ ਹੀ ਓਨਰ ਹੁੰਦੀ, ਇੰਝ ਹੀ ਸਾਡੀ ਓਨਰ ਕਰਦੇ ਨੇ ਲੋਕੀ, ਇਹਨਾਂ ਨੂੰ ਪਤਾ ਲੱਗੇ, ਇਹਨਾਂ ਨੂੰ ਨਜ਼ਰ ਆਵੇ ਤੇ ਕੀਰਤਨ ਦੀ ਦਾਤ ਹੈ ਜਿਹੜੀ ਅੱਗੋਂ ਤੱਕ ਜਾਵੇ।
ਜੀ ਜੀ ਜੀ
ਸਾਡੀ ਤੇ ਇਹ ਖੁਆਇਸ਼ ਹੈ।
ਬਸ ਇਹ- ਹਾਂਜੀ, ਬਸ ਇਹ ਚੀਜ਼ ਨੂੰ ਤੁਸੀਂ, ਕਿਉਂਕਿ ਜ਼ਿੰਮੇਵਾਰੀ ਭਾਰੀ ਤੁਹਾਡੇ ਮੋਢਿਆਂ ਤੇ ਆ, ਤੁਸੀਂ ਨਿਭਾਓਗੇ ਤੇ ਹੌਲੀ ਹੌਲੀ ਬੱਚੇ ਨੇ ਸਮਝ ਜਾਣਗੇ। ਤੇ ਅਸੀਂ ਉਮੀਦ ਕਰਦੇ ਹਾਂ ਜੀ, ਜਿੰਨੇ ਵੀ ਪਾਕਿਸਤਾਨ ਯਾਤਰਾ ਤੇ ਆਉਂਦੇ ਨੇ, ਇਹਨਾਂ ਲੋਕਾਂ ਦੇ ਨਾਲ ਰਾਬਤੇ 'ਚ ਰਹੋ। ਜੇ ਕਿਤੇ ਕਿਸੇ ਨੇ ਕੀਰਤਨ ਕਰਨਾ ਹੋਵੇ, ਕਰਵਾਉਣਾ ਹੋਵੇ, ਤੇ ਨੰਬਰ ਆਲਰੇਡੀ ਮੈਂ ਆਪਣੇ।